ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ ਤੇ ਚੜ੍ਹਦੀ ਕਲਾ 'ਚ ਹੋਣਗੇ। ਜਿਸ ਤਰ੍ਹਾਂ ਕਿ ਸਾਰੇ ਦੋਸਤਾਂ ਨੂੰ ਪਤਾ ਹੈ, ਪੰਜਾਬ 'ਚ ਸੈਲਾਬ ਆਇਆ ਹੋਇਆ ਤੇ ਬਹੁਤ ਜ਼ਿਆਦਾ ਲੋਕ ਮੁਤਾਸਰ ਹੋਏ ਹੋਏ ਨੇ। ਲੋਕਾਂ ਦੀਆਂ ਸਾਰੀ ਸਾਰੀ ਜਮ੍ਹਾਂ ਪੂੰਜੀਆਂ ਜ਼ਾਇਆ ਹੋ ਗਈਆਂ ਨੇ ਤੇ ਬਹੁਤ ਜ਼ਿਆਦਾ ਇਮੋਸ਼ਨਲ ਸੀਨਜ਼ ਨੇ ਜਿਹੜੇ ਲੋਕ ਉੱਥੇ ਮੌਜੂਦ ਨੇ ਜਾਂ ਲੋਕਾਂ ਨੂੰ ਮਿਲ ਰਹੇ ਨੇ। ਬਹੁਤ ਜ਼ਿਆਦਾ ਮਤਲਬ ਕਿ ਇੱਕ ਪਰੇਸ਼ਾਨੀ ਦਾ ਆਲਮ ਹੈ, ਦੁੱਖ ਦੁੱਖ ਦੀ ਘੜੀ ਹੈ। ਤੇ ਇਹ ਜਿਹੜੀ ਆਪਾਂ ਅੱਜ ਵੀਡੀਓ ਦੇਖਣੀ ਹੈ, Sunanda Sharma ਜੀ ਦੀ ਵੀਡੀਓ ਹੈ, ਜੋ ਕਿ ਉਹ ਇੱਕ ਜਗ੍ਹਾ 'ਤੇ ਪਹੁੰਚੀ ਹੋਈ ਨੇ ਤੇ ਉੱਥੇ ਉਹ ਕਾਫੀ ਜਜ਼ਬਾਤੀ ਹੋ ਗਏ ਨੇ ਲੋਕਾਂ ਦੇ ਹਾਲਾਤ ਵੇਖ ਕੇ। ਤੇ ਹੁਣ ਆਪਾਂ ਵੀਡੀਓ 'ਚ ਦੇਖਦੇ।
ਮੇਰੇ ਕੋਲ ਵੀ ਹਲੇ ਘਰ ਹੈ ਨਹੀਂ, ਸੋ ਉਹਦੀ ਕੀਮਤ ਮੈਂ ਸਮਝਦੀ ਹਾਂ। ਜਦੋਂ ਤੁਸੀਂ ਬਹੁਤ ਮਿਹਨਤ ਕੀਤੀ ਹੁੰਦੀ ਹੈ, ਤੁਸੀਂ ਬੜੇ ਸਾਲ ਲਾਏ ਹੁੰਦੇ ਨੇ, ਤੁਹਾਡੇ ਹੱਥੋਂ ਇੱਕਦਮ ਕੋਈ ਚੀਜ਼ ਨਿਕਲ ਜਾਂਦੀ ਹੈ ਨਾ, ਉਦੋਂ ਸਾਨੂੰ ਸਮਝ ਕੁਛ ਨਹੀਂ ਲੱਗਦੀ, ਸਾਡੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਪਰ ਘਰ ਇੱਕ ਐਸੀ ਚੀਜ਼ ਹੈ ਕਿ ਹਰੇਕ ਇਨਸਾਨ ਜਿਹੜਾ ਹੈ ਨਾ, ਉਹ ਆਪਣੀ ਛੱਤ ਲਈ ਮਿਹਨਤ ਕਰਦਾ ਹੈ ਕਿ ਮੈਂ ਸਿਕਿਉਰ ਰਵਾਂ ਜ਼ਿੰਦਗੀ ਦੇ ਵਿੱਚ, ਮੇਰੇ ਕੋਲ ਆਪਣੀ ਛੱਤ ਹੋਵੇ।
ਹੂੰ
ਮੈਂ ਇੱਕ ਕੁੜੀ ਹਾਂ, ਮੈਂ ਮਿਹਨਤ ਕਰ ਰਹੀ ਹਾਂ ਆਪਣੇ ਲਈ ਕਿ ਮੈਂ ਵੀ ਆਪਣੇ ਘਰਦਿਆਂ ਨੂੰ ਉਹ ਚੀਜ਼ ਦੇ ਸਕਾਂ। ਪਰ ਇਹ ਚੀਜ਼ ਇੱਦਾਂ ਮਹਿਸੂਸ ਹੋਈ ਕਿ ਇੰਨੇ ਸਾਲ, ਜਿਵੇਂ ਉਹ ਕਹਿ ਰਹੇ ਕਿ ਨੌ ਸਾਲ ਮਿਹਨਤ ਕੀਤੀ, ਮਿਹਨਤ ਕਰਨ ਤੋਂ ਬਾਅਦ ਜੇ ਉਹਨਾਂ ਨੇ ਕੁਝ ਖੜਾ ਕੀਤਾ ਤੇ ਉਹ ਇੱਕਦਮ ਜੇ ਪਾਣੀ 'ਚ ਵਹਿ ਗਿਆ ਨਾ, ਤੇ ਉਹ।
ਇਹੋ ਜਦੋਂ ਉਹਨਾਂ ਨੇ ਕਿਹਾ ਬੰਨ ਟੁੱਟ ਗਿਆ, ਮੈਂ ਭੱਜ ਕੇ ਆਇਆ, ਟਰੈਕਟਰ ਨਿਕਲਿਆ, ਗੱਡੀ ਨਿਕਲੀ ਆ ਤੇ ਜਾਂ ਬਸ ਡੰਗਰ ਨਿਕਲਿਆ, ਹੋਰ ਕੁਛ ਨਹੀਂ ਨਿਕਲਿਆ। ਇੰਨੀ ਇਜਾਜ਼ਤ ਨਹੀਂ ਹੋਈ ਵੀ ਇੱਕ ਚਮਚਾ ਹੀ ਕੱਢ ਲਈਏ ਅਸੀਂ।
ਹੁਣ ਸਾਰਾ ਸਮਾਨ ਤੁਹਾਡਾ ਰੁੜ ਗਿਆ, ਉਹ ਕੱਢਣ ਦਾ ਟਾਈਮ ਹੀ ਨਹੀਂ ਮਿਲਿਆ।
ਸਾਰਾ ਹੀ ਵੀਰ ਜੀ ਕੱਪੜ ਰੁੜ ਗਿਆ ਸਾਰਾ ਕੁਝ। ਹਾਂ, ਫਰਿੱਜਾਂ ਲੱਗੀਆਂ ਜੀ, ਪੇਟੀਆਂ ਇੱਧਰ ਲੱਗੀਆਂ ਆ, ਉੱਪਰ ਚੜਿਆ ਨਹੀਂ ਜਾ ਰਿਹਾ, ਗੋਲਡ ਨਹੀਂ ਨਿਕਲਿਆ, ਦਸ ਰੁਪਏ ਨਹੀਂ ਨਿਕਲੇ ਇਹਦੇ ਅੰਦਰੋਂ। ਉਹਨਾਂ ਸਰਦਾਰ ਬੰਦਾ ਯਾਰ, ਮੈਂ ਫੌਜੀਆਂ ਦੇ ਪੈਰੀ ਪੈ ਗਿਆ, ਬਿਹਾਰੀਆਂ ਦੇ ਪੈਰੀ ਪਿਆ ਮੈਂ, ਤੇ ਮੈਂ ਕਿਹਾ ਮੇਰੇ ਡਾਕੂਮੈਂਟ ਜ਼ਰੂਰੀ ਕੱਢ ਦਿਓ
ਆ ਤਨ ਤੇ ਕੱਪੜਾ ਰਹਿ ਗਿਆ ਬਸ।
ਬਸ।
ਇਹ ਤਾਂ ਫੇਰ ਰੁੜ ਗਿਆ, ਇਹ ਬਣਾ ਕੇ ਰੁੜ ਗਿਆ। ਜੇ ਰੱਬ ਨਾ ਕਰੇ ਸਾਡੇ ਨਾਲ ਅਜਿਹਾ ਹੋਵੇ, ਫਿਰ ਸਾਡੇ ਤਾਂ ਹੌਸਲੇ ਚਕਨਾਚੂਰ ਹੋ ਜਾਣਗੇ। ਕਿਸ ਦੀ ਨਜ਼ਰ ਲੱਗੀ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਵਾਰ ਕੇ ਕੋੜੀਆਂ ਮਿਰਚਾਂ ਦੇ ਸਿਰ ਤੋਂ ਵਾਰੋ। ਇਸ ਵਕਤ ਅਸੀਂ ਰਾਵੀ ਦੇ ਉਸ ਇਲਾਕੇ ਤੇ ਆ ਜਿਸ ਤੇ ਰਾਵੀ ਨੇ ਬਹੁਤ ਮਾਰ ਕੀਤੀ। ਘੋਨੇਵਾਲ ਪਿੰਡ ਹੈ, ਇਹ ਕੋਠੀ ਦੇਖ ਸਕਦੇ ਹੋ, ਤਕਰੀਬਨ ਡੇਢ ਕਰੋੜ ਦੀ ਕੋਠੀ ਔਰ ਪੰਦਰਾਂ ਵੀਹ ਫੁੱਟ ਪਾਣੀ ਇਸ ਨੂੰ ਮਾਰ ਕੀਤਾ। ਪਹਿਲਾ ਇਹ ਘਰ ਸੀ ਔਰ ਇਸ ਥਾਂ ਤੇ, ਇਸੇ ਥਾਂ ਤੇ ਨਹੀਂ, ਪੂਰੇ ਪੰਜਾਬ ਦੇ ਵਿੱਚ ਪੰਜਾਬੀ ਇੰਡਸਟਰੀ ਦੇ ਕਲਾਕਾਰ ਜਾ ਰਹੇ, ਪਰਿਵਾਰਾਂ ਨੂੰ ਮਿਲ ਰਹੇ ਨੇ, ਕਿਉਂਕਿ ਜੇ ਸਾਨੂੰ ਸੇਵਾ ਗੁੜਤੀ 'ਚ ਨਾ ਮਿਲਦੀ ਤਾਂ ਅੱਜ ਸਾਡਾ ਪੰਜਾਬ ਰੁੱਲ ਜਾਣਾ ਸੀ, ਅਸੀਂ ਭੁੱਖੇ ਮਰਨਾ ਸੀ। ਪਰ ਇਸ ਕੰਢੇ ਤੱਕ ਵੀ ਸੇਵਾ ਪਹੁੰਚ ਰਹੀ ਹੈ। ਮੈਡਮ Sunanda Sharma ਵੀ ਪਹੁੰਚੇ ਨੇ। ਇਹ ਪਰਿਵਾਰਕ ਇਸ ਬਾਈ ਦੀ ਕੋਠੀ ਸੀ। ਬਾਈ, ਕੀ ਨਾਮ ਹੈ ਤੁਹਾਡਾ?
ਅਜੇਪਾਲ ਸਿੰਘ ਭਾਜੀ।
ਇਹ ਕਿਸ ਵੇਲੇ ਬੰਨ ਟੁੱਟਿਆ ਜਦੋਂ ਇਹ ਪੂਰਾ ਬਹਾਵ ਤੇਜ਼ੀ ਦੇ ਨਾਲ ਇਸ ਘਰ ਨੂੰ ਤੁਹਾਡੇ ਨੂੰ ਵਾਰ ਕਰਦਾ?
ਇਹ ਭਾਜੀ ਛੇ ਵੱਜ ਕੇ ਪੰਤਾਲੀ ਮਿੰਟ ਤੇ ਟੁੱਟਿਆ, ਸਵੇਰੇ ਟੁੱਟਿਆ ਸੀ।
ਹੂੰ
ਤੇ ਭਾਜੀ ਮੈਂ ਆਪ ਸੇਵਾ ਕਰਨ ਡਿਆ ਬੋਰੀਆਂ ਲੈ ਕੇ ਇੱਥੇ, ਤੇ ਬਾਅਦ ਚੋਂ ਮੈਂ ਤੇ ਆਪ ਤੁਸੀਂ ਤੇ ਹੀ ਘਰ ਦੇ ਮੇਰੇ ਘਰੇ ਮੰਮੀ ਡੈਡੀ ਘਰੇ ਸੀ, ਤੇ ਬਸ ਇਹੋ ਜਦੋਂ ਉਹਨਾਂ ਨੇ ਕਿਹਾ ਬੰਨ ਟੁੱਟ ਗਿਆ, ਮੈਂ ਭੱਜ ਕੇ ਆਇਆ, ਟਰੈਕਟਰ ਨਿਕਲਿਆ, ਗੱਡੀ ਨਿਕਲੀ ਆ ਤੇ ਜਾਂ ਬਸ ਡੰਗਰ ਨਿਕਲਿਆ, ਹੋਰ ਕੁਛ ਨਹੀਂ ਨਿਕਲਿਆ। ਇੰਨੀ ਇਜਾਜ਼ਤ ਨਹੀਂ ਹੋਈ ਵੀ ਇੱਕ ਚਮਚਾ ਹੀ ਕੱਢ ਲਈਏ ਅਸੀਂ।
ਹੂੰ
ਕੱਪੜੇ ਨਿਕਲੇ, ਕੱਪੜੇ ਮੈਂ ਯਾਰਾਂ ਦੋਸਤਾਂ ਦੇ ਪਾ ਕੇ ਪਾਉ- ਪਾਉਣ ਡਿਆ ਆਪਣਿਆਂ ਦੇ।
ਹੁਣ ਸਾਰਾ ਸਮਾਨ ਤੁਹਾਡਾ ਰੁੜ ਗਿਆ, ਕੱਢਣ ਦਾ ਟਾਈਮ ਹੀ ਨਹੀਂ ਮਿਲਿਆ।
ਸਾਰਾ ਹੀ ਵੀਰ ਜੀ ਕੱਪੜ ਅਹ ਰੁੜ ਗਿਆ ਸਾਰਾ ਕੁਝ। ਹਾਂ, ਫਰਿੱਜਾਂ ਲੱਗੀਆਂ ਜੀ, ਪੇਟੀਆਂ ਇੱਧਰ ਲੱਗੀਆਂ ਆ, ਤੇ ਸਾ ਦੋਵੇਂ ਪੋਸ਼ਨ ਭਰੇ ਸੀ ਸਾਰੇ ਸਮਾਨ ਨਾਲ, ਤੇ ਉੱਪਰ ਚੜਿਆ ਨਹੀਂ ਜਾ ਰਿਹਾ, ਗੋਲਡ ਨਹੀਂ ਨਿਕਲਿਆ, ਦਸ ਰੁਪਏ ਨਹੀਂ ਨਿਕਲੇ ਇਹਦੇ ਅੰਦਰੋਂ।
ਬਿਲਕੁਲ ਦੇਖਿਆ ਸੀ। ਹੂੰ
ਤੇ ਮੈਂ ਅਪੀਲ ਕਰਦਾ ਰਿਹਾ ਸਾਰਿਆਂ, ਸਰਕਾਰ ਨੂੰ ਵੀ ਕੀਤੀ, ਮੈਂ ਹਰ ਇੱਕ ਨੂੰ ਕੀਤੀ। ਇੱਥੇ ਫੌਜੀ ਵੀ ਆਉਂਦੇ ਰਹੇ, ਉਹਨਾਂ ਸਰਦਾਰ ਬੰਦਾ ਯਾਰ, ਮੈਂ ਫੌਜੀਆਂ ਦੇ ਪੈਰੀ ਪੈ ਗਿਆ, ਬਿਹਾਰੀਆਂ ਦੇ ਪੈਰੀ ਪਿਆ ਮੈਂ, ਤੇ ਮੈਂ ਕਿਹਾ ਮੇਰੇ ਡਾਕੂਮੈਂਟ ਜ਼ਰੂਰੀ ਕੱਢ ਦਿਓ, ਕੁਛ ਨਹੀਂ ਹੋਰ ਕੱਢਣਾ ਸੀ, ਮੈਂ ਕਿਹੜਾ ਕੱਢ ਲੈਣਾ ਵੀਰ, ਏਸੀ ਲਾ ਲੈਣੇ, ਸਾਰਾ ਕੁਝ ਲਾਣਾ। ਮੈਂ ਇਹੋ ਕਿਹਾ ਮੇਰੇ ਡਾਕੂਮੈਂਟ ਕੱਢ ਦਿਓ, ਮੈਂ ਗਾਂਹ ਦੀ ਆਪਣੀ ਸੋਚ ਸੋਚ ਲਾਂ।
ਆ ਤਨ ਤੇ ਕੱਪੜਾ ਰਹਿ ਗਿਆ ਬਸ।
ਬਸ ਵੀਰ ਜੀ,
ਤੁਸੀਂ ਬੰਨ ਤੇ ਉੱਥੇ ਰੋ ਵੀ ਰਹੇ ਸੀਗੇ, ਵੀਡੀਓ ਤੁਹਾਡੀ ਸਾਹਮਣੇ ਆਈ ਹੈ।
ਬਸ ਵੀਰ,
ਸਰ, ਅਸੀਂ ਸਾਰੀ ਰਾਤ, ਮੈਂ ਪਿੰਡ ਦਾ ਮੌਜੂਦਾ ਸਰਪੰਚ ਹਾਂ, ਸਾਰੀ ਰਾਤ ਮੇਰੇ ਨਾਲ ਟਰੈਕਟਰ ਲੈ ਕੇ ਸਾਰੀ ਰਾਤ ਅਸੀਂ ਬੰਨ ਬੰਨ੍ਹਦੇ ਰਹੇ ਹਾਂ। ਜਦੋਂ ਕਿ ਨਾ ਦਾ ਲਾਸਟ ਹੋ ਗਈ ਆ, ਕਹਿੰਦਾ ਵੀਰ ਭੱਜ ਲਈ ਆ। ਮੈਂ ਕਿਹਾ ਤੂੰ ਟਰੈਕਟਰ ਭਜਾ ਕੇ ਪਿੰਡ ਨੂੰ ਅਗਾਹ ਕਰ ਦੇ, ਮੈਂ ਮਗਰ ਭੱਜਾਂ ਆਉਂਦਾ। ਮੈਂ ਮਗਰ ਮਗਰ ਭੱਜ ਗਿਆ, ਇਹਨੇ ਵਿਚਾਰੇ ਨੇ ਅਗਾਹ ਕੀਤਾ, ਸਾਨੂੰ ਕੀ ਪਤਾ ਵੀ ਸਾਡੇ ਹੀ ਘਰ ਤੇ ਅਟੈਕ ਹੋ ਜਾਣਾ ਤੇ ਇੰਨਾ ਜ਼ਿਆਦਾ ਮਾੜੀ ਹਾਲਤ ਹੋਈ।
ਤੁਸੀਂ ਸੇਵਾ 'ਚ ਲੱਗੇ ਹੋਏ ਸੀ, ਪਰ ਤੁਹਾਨੂੰ ਇਹ ਦਿਮਾਗ 'ਚ ਘਰ ਬਿਲਕੁਲ ਨਹੀਂ ਸੀ ਆਪਣਾ।
ਸੇਵਾ 'ਚ ਲੱਗਾ ਸੀ ਵੀਰ ਮੇਰੀ।
ਮੈਂ ਮੇਰੇ ਮੰਮਾ ਨੇ ਅ, ਖੁਸ਼ਹਾਲ ਨੂੰ, ਧਾਰੀਵਾਲ ਦੇ ਮੁੰਡੇ ਨੂੰ ਪੰਜ ਵਾਰੀ ਫੋਨ ਲਾਇਆ ਜੀ ਵੀ ਸਾਡੇ ਘਰੋਂ ਸਮਾਨ ਹੀ ਬੇੜੀ ਸਾਨੂੰ ਲੈ ਲਓ, ਤੇ ਉਹ ਅੱਗੋਂ ਕਹਿੰਦਾ ਵੀ ਮੈਂ ਤੁਹਾਡਾ ਠੇਕਾ ਲਿਆ ਜੀ। ਮੈਂ ਪੰਜ ਵਾਰੀ ਉਹਨੂੰ ਫੋਨ ਲਾਇਆ, ਠੀਕ ਹੈ, ਮੈਨੂੰ ਵੀ ਮੈਨੂੰ ਇਟਲੀ ਬੈਠੇ ਨੂੰ ਮੈਂ ਪੰਜ ਵਾਰੀ ਫੋਨ ਲਾਇਆ।
ਇਟਲੀ ਬੈਠੇ ਨੇ ਲਾਇਆ ਫੋਨ ਇਹਨਾਂ ਨੇ,
ਮੈਂ ਉਹਨੂੰ ਕਿਹਾ ਵੀ ਭਾਜੀ ਸਾਡਾ ਕ- ਕਹਿੰਦਾ ਵੀ ਮੈਂ ਤੁਹਾਡਾ ਠੇਕਾ ਨਹੀਂ ਲਿਆ, ਮੈਨੂੰ ਬਲੋਕ ਮਾਰਤਾ, ਹਨਾ ਜੀ। ਚਲੋ ਮੈਂ ਕਿਹਾ ਕੋਈ ਨਹੀਂ, ਇਹ ਮੇਰਾ ਬ੍ਰਦਰ ਸੀ, ਹਨਾ ਜੀ। ਜਦੋਂ ਵੋਟ ਵਾਲੇ ਮੁੰਡੇ ਖੜਦਾ ਰਿਹਾ, ਜਦੋਂ ਸਾਡੀ ਲੋੜ ਸੀ ਨਾ, ਅਸੀਂ ਆਪਣੇ ਕੋਲ ਤੇਲ ਫੂਕ ਕੇ ਜਾਂਦੇ ਰਹੇ। ਅੱਜ ਇਹ ਬੰਦੇ ਨੇ ਕੱਲ੍ਹ ਧਾਰੀਵਾਲ ਸਾਹਿਬ ਆਏ ਆ, ਟਰਾਲੀ ਤੋਂ ਉਹਨੂੰ ਲੈ ਕੇ ਆਏ ਨੇ। ਤੁਸੀਂ ਥ- ਸਾਡੇ ਘਰ ਦੇ ਲਾਗੇ ਨੇ, ਪਤਾ ਨਹੀਂ ਉੱਧਰੋਂ ਵੀਡੀਓ ਬਣਾ ਕੇ ਕਿੱਧਰੋਂ ਚੱਲ ਗਏ ਨੇ ਵੀ ਮੈਂ ਘੋਨੇ ਵਾਲੇ ਫੇਰਾ ਮਾਰ ਕੇ ਆਇਆ।
ਹੂੰ
ਠੀਕ ਹੈ ਜੀ, ਇੱਥੇ ਸਾਡੇ ਕੋਲ ਕੋਈ ਨਹੀਂ ਜੇ ਵੜਿਆ।
ਇੱਧਰ ਕੋਈ ਨਹੀਂ ਪਹੁੰਚਿਆ ਵੀਰ।
ਤੁਹਾਡਾ ਗੋਲਡ ਵੀ ਸਾਰਾ ਕੁਝ ਰੁੜ ਗਿਆ ਜੀ।
ਗੋਲਡ ਵੀ ਭਾਜੀ ਮੈਂ ਤੁਹਾਨੂੰ ਦੱਸਣ ਡਿਆ,
ਬਿਲਕੁਲ। ਆ ਆ ਘਰ ਸੀ, ਬੜੀ ਮਿਹਨਤ ਦੇ ਨਾਲ ਆ ਘਰ ਬਣਾਇਆ ਸੀ ਬਾਈ ਹੁਣਾਂ ਨੇ।
ਹਾਂਜੀ,
ਬਹੁਤ ਸੁਪਨੇ ਹੁੰਦੇ ਆ, ਬਾਹਰ ਰਹਿ ਕੇ ਆਪਣੇ ਘਰ-ਬਾਰ ਛੱਡਣੇ ਸੌਖੇ ਨਹੀਂ ਹੁੰਦੇ।
ਜਿੱਦਣ ਭਾਜੀ ਟੁੱਟਾ ਨਾ ਉਦਣ ਇੱਥੇ ਰਾਤ ਰਹੇ ਆ, ਕੱਚਾ ਦੁੱਧ ਪੀ ਕੇ ਗੁਜ਼ਾਰਾ ਕੀਤਾ, ਕੋਈ ਨਹੀਂ ਆਇਆ। ਹਜੇ ਵੀ ਚਾਦਰ ਪਈ ਆ ਵੀਰ, ਜਿਹੜੀ ਮੈਂ ਰਾਤ ਚਾਰ ਦਿਨ ਲੈ ਕੇ ਸੌਂਦਾ ਰਿਹਾ ਥੱਲੇ, ਕੱਲੀ ਇੱਕੋ ਚਾਦਰ। ਕੋਈ ਨਹੀਂ ਇੱਥੇ ਪਹੁੰਚਿਆ, ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ, ਕੁਛ ਨਹੀਂ, ਕੋਈ ਨਹੀਂ ਪਹੁੰਚਿਆ ਵੀਰ। ਇੱਥੇ ਟਰਾਲੀ ਤੰਬੂ ਲਾਇਆ, ਇੱਥੇ ਰਹਿ ਰਹੇ ਹਾਂ।
ਉਹ ਟਰਾਲੀ 'ਚ ਤੰਬੂ ਲਾਇਆ ਭਾਜੀ। ਉਹ ਵੀ ਕੱਲ੍ਹ ਰਾਤੀ ਲਿਆਂਦਾ।
ਇਟਲੀ ਤੋਂ ਨੌ ਸਾਲਾਂ ਬਾਅਦ ਆਇਆ ਵੀਰ, ਅਸੀਂ ਵਿਆਹ ਕਰਨਾ ਸੀ ਇਹਦਾ ਵੱਡੇ ਦਾ।
ਜਨਵਰੀ ਚ ਗਿਆ ਸੀ।
ਜਨਵਰੀ 'ਚ ਵਿਆਹ ਸੀ ਬਾਈ
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ। ਤੇ ਵਿਆਹ ਕਰਨਾ ਨੌਂ ਸਾਲਾਂ ਬਾਅਦ ਆਇਆ।
ਤੁਹਾਡੀ ਤਿਆਰੀ ਸੀ ਕਿ ਜਦੋਂ ਰੁੜਿਆ ਤਾਂ ਆਏ ਹੋ?
ਬਿਲਕੁਲ ਸਰ, ਉਹਨਾਂ ਦਾ
ਨਾ ਨਾ ਜੀ,
ਰੁੜਿਆ
ਸੋਨਾ ਸਾਨਾ ਸਾਰਾ ਕੁਝ ਬਣਿਆ।
ਮੈਂ ਤੇ ਜਦੋਂ ਵੇਖਿਆ ਸੀ ਫਿਰ ਮੈਂ ਆਪ ਆਇਆ ਸੀ ਉਸੇ ਲਈ, ਇਹ ਤੇ ਨਹੀਂ ਆਉਣ ਦਿੰਦੇ ਮੈਨੂੰ।
ਹਾਂ।
ਮੈਂ ਤੇ ਜਨਵਰੀ ਚ ਆਉਣਾ ਸੀ, ਫਿਰ ਕਹਿੰਦੇ ਨਹੀਂ, ਫਿਰ ਮੈਂ ਆ ਗਿਆ।
ਕਿੰਨੇ ਸਾਲ ਇਟਲੀ ਲਾਏ ਤੁਸੀਂ?
ਮੈਂ ਨੌ ਸਾਲ ਆਏ ਭਾਜੀ।
ਨੌ
ਉਹ ਸਾਰੀ ਕਮਾਈ ਰੁੜ ਗਈ?
ਉਹ ਸਾਰੀ ਜ਼ਿੰਦਗੀ ਸਾਰੀ ਲੋੜ।
ਨੌ ਸਾਲਾਂ 'ਚ ਇੱਕ ਪਹਿਲੀ ਵਾਰੀ ਆਏ ਵੀਰ ਜੀ।
ਪਹਿਲੀ ਵਾਰੀ ਆਇਆ ਮੈਂ।
ਪਹਿਲੀ ਵਾਰ ਆਏ ਹੋ?
ਹਾਂਜੀ ਭਾਜੀ।
ਨੌਵਾਂ ਸਾਲਾਂ 'ਚ ਪਹਿਲੀ ਵਾਰੀ ਆਇਆ ਮੈਂ ਭਾਜੀ।
ਆ ਆ ਆ ਤੋਂ ਇੱਥੇ ਸਾਰਾ ਸਮਾਨ ਸੀ, ਸਾਰਾ ਕੁਝ।
ਆਹ ਦੇਖੋ, ਆਹ ਦੇਖੋ।
ਭਾਜੀ ਅੱਜ ਦਾ ਪੋਸ਼ਨ ਖੜਾ ਹੈ ਨਾ, ਆਹ ਵਾਲਾ ਪੋਸ਼ਨ ਜਿਹੜਾ ਆ ਜਿਹੜਾ ਪੋਸ਼ਨ ਖੜਾ ਹੈ ਨਾ
ਹਾਂ, ਮੈਨੂੰ ਪਤਾ। ਮਤਲਬ ਨੌਂ ਸਾਲ ਤੁਸੀਂ ਜਦੋਂ ਘਰ ਬਣਾਉਣਾ ਸ਼ੁਰੂ ਕੀਤਾ, ਉਦੋਂ ਇਹੀ ਮਨ ਦੇ ਵਿੱਚ ਹੁੰਦਾ ਨਾ ਕਿ ਆਹ ਸਮਾਨ ਤਿਆਰ ਹੋ ਗਿਆ, ਏਸੀ ਲੱਗ ਗਿਆ, ਫਰਿੱਜ ਲੱਗ ਗਿਆ।
ਭਾਜੀ ਤਿੰਨ ਤਿੰਨ ਏਸੀ ਅੰਦਰ, ਤਿੰਨ ਤਿੰਨ ਏਸੀ ਲੱਗੇ ਆ, ਸੋਫੇ ਸਾਡੇ ਅੰਦਰ, ਸਾਰਾ ਸਮਾਨ, ਕੁਛ ਨਿਕਲਿਆ ਨਹੀਂ ਇਹਦੇ।
ਫੋਟੋਆਂ ਤਾਂ ਮੈਂ ਨਾ ਇੱਥੋਂ ਵੀਡੀਓ ਤੋਂ।
ਆਹ ਦੇਖੋ, ਆਹ ਦੇਖੋ ਭਾਜੀ, ਅੰਦਰ ਰੂਮ ਦੇਖੋ।
ਕਿਸ ਦੀ ਨਜ਼ਰ ਪੰਜਾਬ ਨੂੰ ਲੱਗੀ ਆ? ਬਿਲਕੁਲ, ਇਹ ਤੁਹਾਡੇ ਤੋਂ ਅਸੀਂ ਤਸਵੀਰਾਂ ਲੈ ਵੀ ਲੈਂਦੇ ਆ।
ਹਾਂਜੀ, ਦੇਖੋ ਜੀ।
ਤੁਸੀਂ ਕਹਿ ਰਹੇ ਸੀ ਬਾਈ, ਕੁਝ ਗੱਲ ਕਹਿ ਰਹੇ ਸੀ ਕਿ ਗਲਤ ਮਦਦ ਜਾਰੀ ਹੈ, ਤੁਹਾਡੇ ਵੱਲੋਂ ਅਪੀਲ।
ਭਾਜੀ ਗਲਤ ਹੈ ਭਾਜੀ, ਇੱਥੋਂ ਵੀਡੀਓ ਬਣਾ ਕੇ ਜਾਂਦੇ ਆ, ਆਪਣਾ ਅਕਾਊਂਟ ਨੰਬਰ ਦੇਣ ਦੇ ਆ, ਆਪਣਾ ਨੰਬਰ ਦੇ ਰਹੇ ਆ, ਮੇਰੇ ਨਾਂ ਤੇ ਫੇਕ ਬਣ ਡਿਆ ਭਾਜੀ ਸਭ ਕੁਝ।
ਤੁਸੀਂ ਨੰਬਰ ਬੋਲ ਦਿਓ ਇੱਕ ਵਾਰ।
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਪੈਂਹਠ ਇਕੱਤੀ ਨੌ ਸੌ ਨੜਿਨਵੇਂ ਵੀਰ ਜੀ, ਅਠਾਨਵੇਂ ਸੱਤ ਪੈਂਹਠ ਇਕੱਤੀ ਨੌ ਸੌ ਨੜਿਨਵੇਂ। ਇਹ ਵੇਲੇ ਨਹੀਂ ਲੱਗਦਾ ਵੀਰ ਜੀ, ਸ਼ਾਮ ਨੂੰ ਲੱਗਦਾ ਆ, ਅੱਠ ਵਜੇ ਤੋਂ ਬਾਅਦ ਲੱਗਦਾ ਆ।
ਬਾਈ, ਮਹਿਸੂਸ ਕੀ ਕਰਦੇ ਹੋ?
ਨੈਟਵਰਕ ਨਹੀਂ ਆ ਰਿਹਾ।
ਨੌਂ ਸਾਲ ਮਿਹਨਤ ਕੀਤੀ, ਕਮਾਇਆ ਕਿ ਕਿਸੇ ਤੋਂ ਮੰਗਣ ਦੀ ਲੋੜ ਨਹੀਂ, ਪਰ ਅੱਜ ਉੱਥੇ ਪ੍ਰਮਾਤਮਾ ਨੇ ਖੜਾ ਕਰਤਾ ਕਿ ਆਪਣਾ ਨੰਬਰ ਦੇਣਾ ਪੈ ਰਿਹਾ।
ਹਾਂਜੀ ਹਾਂਜੀ। ਨਹੀਂ ਭਾਜੀ ਜੀ, ਹਾਂਜੀ, ਜ਼ੀਰੋ ਤੇ, ਜ਼ੀਰੋ ਤੇ ਕਰਤਾ ਭਾਜੀ, ਜ਼ੀਰੋ ਤੇ, ਜ਼ੀਰੋ ਤੇ ਲਿਆਤਾ ਸਾਨੂੰ ਉਹਦਾ ਸਾਰਾ ਕੁਛ ਮਰ
ਫਸਲਾਂ ਵੀ ਭਾਜੀ ਸਾਰੀਆਂ ਰੁੜ ਗਈਆਂ। ਬਾਬਾ ਗੁਰੂ ਰਾਮਦਾਸ ਦੀ ਇੰਨੀ ਕਿਰਪਾ, ਪੈਲੀ ਵੀ ਆਪਣੇ ਖੁੱਲੀ ਸੀ, ਕਿਸੇ ਗੱਲ ਦੀ ਕਮੀ ਨਹੀਂ ਸੀ, ਬਸ ਫਸਲਾਂ ਰੁੜ ਜਾਂਦੀਆਂ, ਆਹ ਧੱਕਾ ਨਾ ਵੱਜਦਾ ਭਾਜੀ, ਫਿਰ ਅਸੀਂ ਕਹਿਣਾ ਵੀ ਸਾਰੇ ਨਾਲ ਆ ਆਪਾਂ।
ਆਹ ਬਸ ਸਾਨੂੰ ਧੱਕਾ ਵੱਜਦਾ ਸਾਰਿਆਂ ਦੇ ਨਾਲ ਹੀ ਆਹ ਜਿਹੜਾ ਧੱਕਾ ਵੱਜ ਗਿਆ, ਇਹ ਨਹੀਂ ਹੈਗਾ।
ਯਾਰ ਕੋਈ ਵੀ ਆ ਜਾਂਦੀ ਆ, ਕੋਈ ਨਹੀਂ ਸਾਡਾ ਕਰਦੀ, ਕੁਛ ਨਹੀਂ ਕਰਦੇ, ਭਾਵੇਂ ਅਕਾਲੀ ਆ
ਹੁਣ ਵਿਆਹ ਸੀਗਾ ਤੁਹਾਡਾ ਜਨਵਰੀ 'ਚ,
ਹਾਂ, ਜਨਵਰੀ ਚ ਸੀ ਜੀ ਮੇਰਾ।
ਜੇ, ਭਾਵੇਂ ਦੂਜੇ ਆਮ ਪਾਰਟੀ ਆ ਜੇ ਤੇ ਭਾਵੇਂ
ਹੁਣ
ਹਾਂਜੀ ਹਾਂਜੀ।
ਹਸਪਤਾਲ ਆ ਜੇ, ਕੋਈ ਨਹੀਂ ਸਾਡਾ ਕਰਦਾ।
ਜੋ ਹਾਲਾਤ ਹੁਣ ਬਣ ਗਏ ਆ ਤੁਹਾਡੇ, ਹੁਣ ਇਹ ਕੋਈ ਬੈਕਅਪ ਕੁਝ ਹੈ ਤੁਹਾਡੇ ਕੋਲ?
ਬਸ ਕਰਾਂਗੇ ਹੁਣ, ਚਲੋ ਤੁਹਾਨੂੰ ਪਤਾ ਹੀ ਆ, ਫਿਰ ਕਮਾਈ ਕਰਾਂਗੇ, ਫਿਰ ਪਾਵਾਂਗੇ, ਕੋਈ ਗੱਲ ਨਹੀਂ।
ਇੱਥੇ Sunanda sharma ਵੀ ਪਹੁੰਚੇ ਨੇ। ਕਿਸ ਦੀ ਨਜ਼ਰ ਪੰਜਾਬ ਨੂੰ ਲੱਗੀ ਹੈ? ਇਹ ਬਹੁਤ ਮਾੜੇ ਹਾਲਾਤ ਤੁਸੀਂ ਦੇਖ ਰਹੇ ਹੋ, ਤੁਸੀਂ ਕਈ ਇਲਾਕਿਆਂ ਦੇ ਵਿੱਚ ਗਏ, ਅੱਜ ਦੇ ਹਾਲਾਤ ਕੀ ਮਹਿਸੂਸ ਕਰ ਰਹੇ ਹੋ?
ਕਈ ਵਾਰੀ ਨਾ ਮੈਂ ਬਹੁਤ ਚੰਗੀ ਤਰ੍ਹਾਂ ਸਮਝ ਸਕਦੀ ਹਾਂ, ਕਿਉਂਕਿ ਮੇਰੇ ਕੋਲ ਵੀ ਹਲੇ ਘਰ ਹੈ ਨਹੀਂ। ਸੋ ਉਹਦੀ ਕੀਮਤ ਮੈਂ ਸਮਝਦੀ ਹਾਂ ਜਦੋਂ ਤੁਸੀਂ ਬਹੁਤ ਮਿਹਨਤ ਕੀਤੀ ਹੁੰਦੀ ਹੈ, ਤੁਸੀਂ ਬੜੇ ਸਾਲ ਲਾਏ ਹੁੰਦੇ ਨੇ, ਤੇ ਜਦੋਂ ਤੁਹਾਡੇ ਹੱਥੋਂ ਇੱਕਦਮ ਕੋਈ ਚੀਜ਼ ਨਿਕਲ ਜਾਂਦੀ ਹੈ ਨਾ, ਉਦੋਂ ਸਾਨੂੰ ਸਮਝ ਕੁਛ ਨਹੀਂ ਲੱਗਦੀ, ਸਾਡੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਸਾਨੂੰ ਲੱਗਦਾ ਹੈ ਜਾਂ ਜਿਵੇਂ ਇਹ ਕਹਿ ਰਹੇ ਆ ਨਾ ਕਿ ਕੋਈ ਫੇਕ ਅਕਾਊਂਟ ਬਣਾ ਰਹੇ ਨੇ ਲੋਕ ਜਾਂ ਇਹਨਾਂ ਦਾ ਨੰਬਰ ਕਰਕੇ, ਕਈ ਵਾਰੀ ਸ- ਬਾਹਰੋਂ ਸਾਰੇ ਜਣੇ ਤੁਹਾਡੇ ਨਾਲ ਹੁੰਦੇ ਨੇ, ਤੁਹਾਨੂੰ ਦਿਖਾ ਰਹੇ ਹੁੰਦੇ ਨੇ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਪਰ ਜੇ ਅਸਲੋਂ ਵੇਖਿਆ ਜਾਵੇ ਤੇ ਅਸਲੋਂ ਬੰਦਾ ਇਕੱਲਾ ਹੀ ਜੂਝ ਰਿਹਾ ਹੁੰਦਾ ਹੈ। ਇਹ ਮੈਂ ਚੀਜ਼ ਆਪਣੀ ਜ਼ਿੰਦਗੀ 'ਚ ਐਕਸਪੀਰੀਅੰਸ ਕੀਤੀ ਹੈ, ਮੈਂ ਉਸ ਐਕਸਪੀਰੀਅੰਸ ਤੋਂ ਬੋਲ ਸਕਦੀ ਹਾਂ। ਔਰ ਘਰ ਇੱਕ ਐਸੀ ਚੀਜ਼ ਹੈ ਕਿ ਹਰੇਕ ਇਨਸਾਨ ਜਿਹੜਾ ਹੈ ਨਾ, ਉਹ ਆਪਣੀ ਛੱਤ ਲਈ ਮਿਹਨਤ ਕਰਦਾ ਕਿ ਮੈਂ ਸਿਕਿਉਰ ਰਵਾਂ ਜ਼ਿੰਦਗੀ ਦੇ ਵਿੱਚ, ਮੇਰੇ ਕੋਲ ਆਪਣੀ ਛੱਤ ਹੋਵੇ।
ਹੂੰ
ਮੈਂ ਇੱਕ ਕੁੜੀ ਹਾਂ, ਮੈਂ ਮਿਹਨਤ ਕਰ ਰਹੀ ਹਾਂ ਆਪਣੇ ਲਈ ਕਿ ਮੈਂ ਵੀ ਆਪਣੇ ਘਰਦਿਆਂ ਨੂੰ ਉਹ ਚੀਜ਼ ਦੇ ਸਕਾਂ। ਪਰ ਇਹ ਚੀਜ਼ ਇੱਦਾਂ ਮਹਿਸੂਸ ਹੋਈ ਕਿ ਇੰਨੇ ਸਾਲ, ਜਿਵੇਂ ਉਹ ਕਹਿ ਰਹੇ ਕਿ ਨੌ ਸਾਲ ਮਿਹਨਤ ਕੀਤੀ, ਮਿਹਨਤ ਕਰਨ ਤੋਂ ਬਾਅਦ ਜੇ ਉਹਨਾਂ ਨੇ ਕੁਝ ਖੜਾ ਕੀਤਾ ਤੇ ਉਹ ਇੱਕਦਮ ਜੇ ਪਾਣੀ 'ਚ ਵਹਿ ਗਿਆ ਨਾ, ਤੇ ਉਹ ਉਹ ਤੁਸੀਂ ਕਦੀ ਵੀ ਇਹ ਇਹ ਇਹਦੇ ਨਾਲ ਇਹਨਾਂ ਨੂੰ ਇੱਕ ਗੱਲ ਹੈ, ਮੈਂ ਇੱਕ ਗੱਲ ਤੁਹਾਨੂੰ ਦਾਅਵੇ ਨਾਲ ਕਹਿੰਦੀ ਹਾਂ ਕਿ ਜਦੋਂ ਤੁਹਾਡੇ 'ਚ ਇਹਨੂੰ ਦੁਬਾਰਾ ਬਣਾਉਣ ਦੀ ਹਿੰਮਤ ਆਉਣੀ ਹੈ ਨਾ, ਉਹ ਉਹ ਇੱਕ ਅਲੱਗ ਸ਼ਕਤੀ, ਉਹ ਇੱਕ ਅਲੱਗ ਊਰਜਾ ਸਾਡੇ ਅੰਦਰ ਆਉਂਦੀ ਹੈ ਜਦੋਂ ਬੰਦਾ ਇਹ ਸੋਚਦਾ ਕਿ ਚੱਲ ਜੇ ਮੈਂ ਤੁਹਾਨੂੰ ਕੁਦਰਤ ਨੇ ਮਾਰ ਮਾਰੀ, ਮੈਨੂੰ ਮੈਨੂੰ ਹੋਰ ਇੱਕ ਤਰੀਕੇ ਨਾਲ ਮਾਰ ਵੱਜੀ ਸੀ ਜ਼ਿੰਦਗੀ 'ਚ, ਹੈ ਨਾ। ਪਰ ਮੈਨੂੰ ਇੰਨਾ ਪਤਾ ਹੈ ਜਦੋਂ ਇਨਸਾਨ ਆਪ ਉੱਠਦਾ ਹੈ ਨਾ ਦੁਬਾਰਾ, ਤੇ ਮੈਂ ਸਗੋਂ ਇਹ ਦਿਲੋਂ ਕਹੂੰਗੀ ਕਿ ਕਿਸੇ ਤੋਂ ਮਦਦ ਮੰਗਣ ਦੀ ਲੋੜ ਹੈ ਵੀ ਨਹੀਂ। ਜਿਹੜਾ ਆਪ ਆਵੇ, ਜਿਹੜਾ ਆਪ ਤੁਹਾਡੀ ਮਦਦ ਕਰੇ, ਉਹ ਜੀ ਸਦਕੇ ਆਵੇ। ਕਦੇ ਕਿਸੇ ਅੱਗੇ ਹੱਥ ਨਾ ਫੈਲਾਇਓ, ਕਦੇ ਕਿਸੇ ਨੂੰ ਇਹ ਨਾ ਆਖਿਓ ਵੀ ਮੇਰੀ ਆ ਕੇ ਮਦਦ ਕਰੋ। ਤੁਸੀਂ ਆਪੇ ਹੀ ਕਰ ਲੈਣਾ। ਤੁਸੀਂ ਜਵਾਨ ਤਗੜੇ ਮੁੰਡੇ ਹੋ, ਪੰਜਾਬ ਦੇ ਮੁੰਡੇ ਹੋ, ਤੁਸੀਂ ਆਪੇ ਸਾਰਾ ਕੁਝ ਕਰ ਲੈਣਾ। ਇਸ ਕਰਕੇ ਕਦੇ ਕਿਸੇ ਤੋਂ, ਕਿਉਂਕਿ ਅੱਜ ਦੀ ਜਿਹੜੀ ਆਪਾਂ ਕਿਸੇ ਤੋਂ ਮਦਦ ਮੰਗੀ ਹੈ ਨਾ, ਉਹ ਸਾਰੀ ਜ਼ਿੰਦਗੀ ਸਾਡੇ ਤੋਂ ਲਈ ਨਹੀਂ ਜਾਂਦੀ। ਉਹ ਕਰਜ਼ਾ ਇੱਕ ਅਲੱਗ, ਉਹ ਪੈਸੇ ਦਾ ਵੀ ਕਰਜ਼ਾ ਨਹੀਂ ਹੁੰਦਾ, ਉਹ ਇੱਕ ਅਲੱਗ ਕਰਜ਼ਾ ਸਾਡੇ ਤੇ ਚੜ੍ਹ ਜਾਂਦਾ। ਪਰ ਮੇਰੀ ਦੁਆ ਹੈ ਤੁਹਾਡੇ ਨਾਲ ਕਿ ਇਹ ਤੁਹਾਨੂੰ ਪਰਮਾਤਮਾ ਹੋਰ ਹਿੰਮਤ ਦੇਵੇ ਕਿ ਤੁਸੀਂ ਇਹਨੂੰ ਦੁਬਾਰਾ ਖੜਾ ਕਰੋ, ਤੇ ਮੈਂ ਜਿੱਥੇ ਵੀ ਤੁਹਾਡੀ ਹੈਲਪ ਕਰ ਪਾਈ, ਮੈਂ ਹਮੇਸ਼ਾ ਤੁਹਾਡੇ ਨਾਲ ਖੜੀ ਹਾਂ।
ਤੁਸੀਂ ਤਨ ਤੇ ਹੰਡਾਈ ਆ, ਇਹ ਤਾਂ ਫੇਰ ਰੁੜ ਗਿਆ, ਇਹ ਬਣਾ ਕੇ ਰੁੜ ਗਿਆ।
Thank ਜੀ।
ਜੇ ਰੱਬ ਨਾ ਕਰੇ ਸਾਡੇ ਨਾਲ ਅਜਿਹਾ ਹੋਵੇ, ਫਿਰ ਸਾਡੇ ਤਾਂ ਹੌਸਲੇ ਚਕਨਾਚੂਰ ਹੋ ਜਾਣਗੇ।
ਪੰਜਾਬੀਆਂ ਦੇ ਨਹੀਂ ਹੁੰਦੇ, ਨਹੀਂ ਹੁੰਦੇ।
ਹਾਂ, ਇਹ ਦੇਖੋ ਨਾ।
ਮੈਂ ਕੁੜੀ ਆ, ਮੈਂ ਫਿਰ ਉੱਥੇ ਖੜ ਗਈ ਹੈ ਨਾ। ਮੈਂ ਤਾਂ ਹੀ ਕਿਹਾ ਵੀ ਜੋ ਇਸ ਟਾਈਮ ਇਹਨਾਂ ਨੂੰ ਇਹ ਦੇਖ ਕੇ ਮਹਿਸੂਸ ਹੋ ਰਿਹਾ ਨਾ, ਪਰ ਜਦੋਂ ਇਹਨਾਂ ਨੇ ਇਹਨੂੰ ਦੁਬਾਰਾ ਖੜੇ ਕਰਨਾ ਨਾ, ਉਹ ਜ਼ਿੰਦਗੀ ਦੇ ਵਿੱਚ ਤੁਸੀਂ ਉਸ ਚੀਜ਼ ਨੂੰ, ਉਹਦੀ ਐਨਰਜੀ ਨੂੰ ਤੁਸੀਂ ਕਦੇ ਹੋਰ ਕਿਸੇ ਚੀਜ਼ ਨਾਲ ਵਟਾ ਨਹੀਂ ਸਕਦੇ। ਉਹ ਇੱਕ ਅਲੱਗ, ਇਹ ਸਾਨੂੰ ਕਹਿ ਲਓ ਗੁੜ੍ਹਤੀ 'ਚ ਮਿਲੀਆਂ ਨੇ ਚੀਜ਼ਾਂ। ਅਸੀਂ ਵੈਸੇ ਹੀ ਕਹਿ ਲਓ ਅਸੀਂ ਮਾਝੇ ਵੱਲ ਦੇ ਹਾਂ, ਮਾਝੇ ਵਾਲਿਆਂ ਨੂੰ ਵੈਸੇ ਹੀ ਇਹ ਪ੍ਰਮਾਤਮਾ ਨੇ ਇਹ ਚੀਜ਼ ਗੁੜ੍ਹਤੀ 'ਚ ਦਿੱਤੀ ਹੈ ਕਿ ਸਾਡੇ 'ਚ ਹਿੰਮਤ ਹੀ ਹਿੰਮਤ ਹੈ। ਮੈਂ ਕੱਲ੍ਹ ਅਸੀਂ ਜਦੋਂ ਉੱਧਰਲੇ ਪਾਸੇ ਗਏ, ਮੈਂ ਕੱਲ੍ਹ ਅਜਨਾਲਾ ਸਾਈਡ 'ਤੇ ਸੀ, ਤੇ ਬਾਪੂ ਜੀ ਉਹ ਆਈ ਜਾਣ ਤੇ ਅਸੀਂ ਵੀਡੀਓਜ਼ ਤੇ ਦੇਖ ਰਹੇ ਹਾਂ, ਉਹ ਅੱਧੇ ਇੰਨਾ ਇੰਨਾ ਸਰੀਰ ਭਿੱਜਿਆ, ਉਹ ਚੋਂ ਨਿਕਲ ਕੇ ਆਏ ਤਾਂ ਫਿਰ ਵੀ ਬੋਲ ਰਹੇ ਨੇ ਚੜ੍ਹਦੀ ਕਲਾ 'ਚ। ਸੋ ਇਹ ਇਹ ਚੀਜ਼ਾਂ ਸਾਨੂੰ ਸਾਡੇ ਬਜ਼ੁਰਗਾਂ ਤੋਂ ਮਿਲੀਆਂ, ਸਾਨੂੰ ਸਾਡੀ ਧਰਤੀ ਤੋਂ ਮਿਲੀਆਂ ਨੇ।
ਜੇ ਗੁੜਤੀ ਨਾ ਹੁੰਦੀ, ਇਹ ਮਹਿਸੂਸ ਕਰਦੇ ਹੋ ਅਸੀਂ ਅੱਜ ਭੁੱਖੇ ਮਰਨਾ ਸੀਗਾ, ਜੇ ਇਹ ਸੇਵਾ, ਜੇ ਸਾਡੇ 'ਚ ਨਾ ਗੁਣ ਹੁੰਦਾ?
ਜੀ ਜੀ ਹਾਂ, ਅਸੀਂ ਜਿਵੇਂ ਪਹਿਲੇ ਵੀ ਗੱਲ ਕਰ ਰਹੇ ਸੀ ਵੀ ਪੰਜਾਬ ਆਪੇ ਜੂਝ ਰਿਹਾ ਹੈ, ਪੰਜਾਬ ਨੂੰ ਤਾਂ ਨਹੀਂ ਕਿਸੇ ਦੀ ਹੈਲਪ ਮਿਲੀ, ਪੰਜਾਬ ਵੱਲ ਤਾਂ ਨਹੀਂ ਕੋਈ ਵਧਿਆ ਹੈ ਨਾ। ਕਦੀ ਕਿਸੇ ਹੋਰ ਸਟੇਟ 'ਚ ਕੋਈ ਚੀਜ਼ ਹੁੰਦੀ, ਪੰਜਾਬ ਹਮੇਸ਼ਾ ਆਪਣਾ ਹੱਥ ਵਧਾਉਂਦਾ ਹੈ ਨਾ, ਹਰ ਚੀਜ਼ ਲੈ ਕੇ ਪਹੁੰਚਦੇ, ਪਰ ਪੰਜਾਬ ਕੋਲ ਤਾਂ ਨਹੀਂ ਕੋਈ ਆਇਆ। ਤੇ ਇਹ ਸਾਡੇ 'ਚ ਸਾਨੂੰ ਗੁੜ੍ਹਤੀ ਮਿਲੀ ਹੈ, ਤਾਂ ਹੀ ਅਸੀਂ ਭੁੱਖੇ ਨਹੀਂ ਮਰ ਰਹੇ ਕਿ ਕਿੱਥੋਂ ਦੇਖੋ, ਚਾਹੇ ਬਾਹਰਲੇ ਦੇਸ਼ਾਂ ਤੋਂ ਲੋਕ ਭੇਜ ਰਹੇ, ਚਾਹੇ ਇੱਥੋਂ ਵਲੰਟੀਅਰ ਲੋਕ ਰਾਸ਼ਨ ਪਾਣੀ ਜਿਹਦੇ ਤੋਂ ਜਿੰਨਾ ਕੁ ਸਰਦਾ ਹੈ, ਹਰੇਕ ਬੰਦਾ ਆਪਣੇ ਲੈਵਲ 'ਤੇ ਕਰ ਰਿਹਾ।
ਸਾਰੀਆਂ ਤੁਸੀਂ ਮਦਦਾਂ ਦੇਖ ਰਹੇ ਹੋ, ਤੁਹਾਨੂੰ ਗਰਾਊਂਡ ਦੇ ਵਿੱਚ ਕੀ ਲੱਗ ਰਿਹਾ, ਕਿਹੜੀਆਂ ਮਦਦਾਂ ਦੀ ਲੋੜ ਇਹਨਾਂ ਲੋਕਾਂ ਨੂੰ ਹੈ ਜੋ ਬਿਲਕੁਲ ਕੰਡੇ ਤੇ ਨੇ? ਰਾਸ਼ਨ ਪਹੁੰਚ ਰਿਹਾ, ਆਉਣ ਵਾਲੇ ਸਮੇਂ ਦੇ ਅੰਦਰ ਜੋ ਇਹਨਾਂ ਦੇ ਹਾਲਾਤ ਹੋਣੇ, ਖੁਦ ਆਪਣੇ ਮੂੰਹੋਂ ਕਹਿ ਰਹੇ ਸੀ ਪੰਦਰਾਂ ਪੰਦਰਾਂ ਸਾਲ ਉੱਠ ਨਹੀਂ ਸਕਣਾ। ਤੁਹਾਨੂੰ ਕੀ ਮਹਿਸੂਸ ਹੋਇਆ ਕਿ ਇਹਨਾਂ ਨੂੰ ਕਿਸ ਤਰੀਕੇ ਦੀ ਮਦਦ ਆ? ਲੋਕ ਤੁਹਾਨੂੰ ਸੁਣਦੇ ਆ, ਅਪੀਲ ਜ਼ਰੂਰ ਕਰੋ ਕਿ ਆਉਣ ਵਾਲੇ ਸਮੇਂ 'ਚ ਇੱਥੇ ਕਿਵੇਂ ਆਓ, ਕੀ ਮਦਦ ਲੈ ਕੇ ਆਓ।
ਮੈਨੂੰ ਲੱਗਦਾ ਕਿ ਜਿਵੇਂ ਹੱਲੇ ਤਾਂ ਪਾਣੀ ਆਏ ਹੋਏ ਨੇ ਤੇ ਪਾਣੀ ਜਿੰਨਾ ਟਾਈਮ ਨਿਕਲ ਰਿਹਾ ਉਹ ਇੱਕ ਵਕਤ ਹੈ ਨਾ, ਪਰ ਜਿਹੜਾ ਮੈਂ ਕੱਲ੍ਹ ਸੁਣ ਰਹੀ ਸੀਗੀ ਜਦੋਂ ਅਸੀਂ ਉਧਰ ਜ਼ੀਰੋ ਗਰਾਊਂਡ ਤੇ ਗਏ ਅਜਨਾਲੇ, ਉਧਰ ਵੀ ਉਹੀ ਗੱਲ ਕਹਿ ਰਹੇ, ਕਹਿੰਦੇ ਜਦੋਂ ਇਹ ਪਾਣੀ ਮੁੱਕ ਜਾਣਾ, ਖਤਮ ਹੋ ਜਾਣਾ, ਉਸ ਤੋਂ ਬਾਅਦ ਅਸਲ ਪ੍ਰੋਬਲਮ ਸ਼ੁਰੂ ਹੋਣੀ ਹੈ। ਉਸ ਤੋਂ ਬਾਅਦ ਇਹਨਾਂ ਦੀ ਅਸਲੀ ਜਿਹੜੀ ਚੀਜ਼ ਆ ਉਹ ਸ਼ੁਰੂ ਹੋਣੀ ਹੈ। ਉਦੋਂ ਮੈਂ ਚਾਹੁੰਦੀ ਕਿ ਜਿੰਨਾ ਜਿੰਨੀ ਅੱਜ ਐਨਰਜੀ ਸਾਰਾ ਪੰਜਾਬ ਇਕੱਠਾ ਹੋ ਕੇ ਦਿਖਾ ਰਿਹਾ, ਉਨੀ ਦੁੱਗਣੀ ਐਨਰਜੀ ਤੁਸੀਂ ਉਦੋਂ ਦਿਖਾਇਓ ਜਦੋਂ ਇਹ ਪਾਣੀ ਆਪਣੇ ਆਪ ਆਪਣੇ ਰਾਹ ਨੂੰ ਕਿਤੇ ਨਿਕਲ ਗਿਆ, ਕਿਉਂਕਿ ਉਦੋਂ ਜ਼ਿਆਦਾ ਜ਼ਰੂਰਤ ਹੋਊਗੀ ਸਾਰਿਆਂ ਨੂੰ।
ਹੂੰ ਹੌਸਲਾ ਦੇਖੋ ਇਹਨਾਂ ਦਾ, ਠੀਕ ਹੈ ਰੋਇਆ ਪਰ ਬਿਲਕੁਲ ਚੜ੍ਹਦੀ ਕਲਾ ਚ ਨੇ।
ਬਿਲਕੁਲ। ਬੜਾ ਰੋਣਾ ਆਉਂਦਾ ਵੀਰ, ਇਹ ਇਹ ਦੱਸਿਆ ਨਹੀਂ ਜਾਂਦੀਆਂ, ਇਹ ਚੀਜ਼ਾਂ ਮਹਿਸੂਸ ਨਹੀਂ ਕਰਾਈਆਂ ਜਾ ਸਕਦੀਆਂ।
ਹਾਂ ਵੀਰੇ। ਹੂੰ
ਇਹ ਚਾਹੇ ਅਸੀਂ ਗੱਲਾਂ ਕਰ ਰਹੇ ਹਾਂ ਨਾ, ਇਹ ਇਹਦਾ ਦੁੱਖ ਹੈ, ਇਹਨੂੰ ਹੀ ਪਤਾ ਹੈ। ਪਤਾ ਕਿਉਂ? ਕਿਉਂਕਿ ਅਸੀਂ ਉਹਨੇ ਥੋੜੀ ਦੇਰ ਕਿਤੇ ਹੋਰ ਚੱਲ ਜਾਣਾ, ਸਾਡਾ ਫਿਰ ਧਿਆਨ ਹੋਰ ਪਾਸੇ ਹੋ ਜਾਣਾ, ਕਿਤੇ ਸੋਸ਼ਲ ਮੀਡੀਆ ਤੇ ਲੱਗ ਜਾਣਾ ਹੈ, ਸਾਡੇ ਵਰਗੇ ਆਰਟਿਸਟ ਆਈ ਫੋਟੋਆਂ ਪਾਉਣ ਲੱਗ ਜਾਣਾ, ਵੀਡੀਓ ਪਾਉਣ ਲੱਗ ਜਾਣਾ, ਗਾਣਿਆਂ ਤੇ ਨੱਚਣ ਲੱਗ ਜਾਣਾ, ਸਾਡਾ ਹੀ ਕੰਮ ਹੈ।
ਹੂੰ
ਇਹਨਾਂ ਨੇ ਤੈਨੂੰ ਹੰਡਾਉਣਾ ਹੈ ਨਾ, ਇਹਨਾਂ ਨੇ ਤੇ ਇਸ ਚੀਜ਼ ਨੂੰ ਆਪਣੇ ਉੱਤੇ ਹੰਡਾਉਣਾ ਹੈ। ਸੋ ਇਹਨਾਂ ਦਾ ਦੁੱਖ ਅਸੀਂ ਨਹੀਂ ਸਮਝ ਸਕਾਂਗੇ।
ਕਹਿੰਦੇ ਕੱਪੜੇ ਵੀ ਮੰਗ ਕੇ ਪਾਏ ਆ ਬਾਈ ਹੋਰਾਂ ਨੇ।
ਹਾਂ ਜੀ,
ਗੁਰੂ ਰਾਮਦਾਸ ਦੀ ਕਿਰਪਾ ਇੰਨੀ ਵੀਰ ਜੀ, ਜੇ ਦੋ ਟੱਟੀਆਂ ਨਾ ਤਿੰਨ ਪਾਵਾਂਗੇ ਵੀਰੇ,
ਪਾਵਾਂਗੇ।
ਆਹ ਵੱਡੀ ਗੱਲ ਕਰਤੀ ਤੁਸੀਂ, ਹੌਸਲਾ ਤੁਹਾਡੇ 'ਚ, ਘਬਰਾਉਣਾ ਨਹੀਂ ਬਾਈ।
ਪਾਵਾਂਗੇ ਵੀਰੇ, ਕੋਈ ਨਹੀਂ ਵੀਰੇ।
ਬਾਈ ਮੈਂ ਇਹ ਬੜਾ ਵੱਡਾ ਦਰਦ ਹੈ, ਤੁਸੀਂ ਇੰਨੇ ਸਾਲ ਮਿਹਨਤ ਕੀਤੀ ਆ।
ਲੋਕ ਭਾਜੀ ਕਹਿੰਦੇ ਆ, ਲੋਕੀ ਕਹਿੰਦੇ ਆ ਵੀ ਇਹਨਾਂ ਕੋਲ ਪੈਲੀ ਬਹੁਤ ਆ, ਦੋ ਕਿੱਲੇ ਵੇਚ ਲਾਂਗੇ, ਪੈਲੀ ਨਹੀਂ ਭੋਰਾਂਗੇ ਅਸੀਂ,
ਵਾਹ
ਵਾਹ, ਬਿਲਕੁਲ, ਵਾਹ,
ਪੈਸੇ ਪਾਵਾਂਗੇ ਵੀਰੇ, ਮਿਹਨਤ ਹੀ
ਵਾਹ ਵਾਹ, ਇਹ ਇਹ
ਕੀ ਬਾਤ।
ਕਰਾਂਗੇ, ਮਿਹਨਤ ਕਰਾਂਗੇ ਵੀਰੇ ਅਸੀਂ।
ਹੌਸਲਾ ਚਾਹੀਦਾ ਬਹੁਤ। ਅਕਸਰ ਸਾਨੂੰ ਹੌਸਲਾ ਸਾਡੀ ਜ਼ਮੀਨ ਤਾਂ ਹੁੰਦਾ ਹੈ, ਇਹ ਕਹਿੰਦੇ ਜ਼ਮੀਨ ਦਾ ਟੋਟਾ ਤੱਕ ਨਹੀਂ ਵੇਚਣਾ।
ਹਾਂਜੀ ਬਿਲਕੁਲ। ਇਹ ਹਾਂ, ਮੈਂ ਅੱਗੇ ਜਿਵੇਂ ਕਿਹਾ ਕਿ ਹੱਟੇ ਕੱਟੇ ਮੁੰਡੇ ਨੇ ਸਾਡੇ ਪੰਜਾਬ ਦੇ ਵੀਰ ਹੋਣੇ, ਇਹ ਮਿਹਨਤ
ਕਮਾਈ ਕਰਾਂਗੇ ਫੇਰ ਬਣਾਵਾਂਗੇ।
ਇਹ ਬਾਪੂ ਨਹੀਂ ਮੰਨਦਾ ਸਾਡਾ, ਇਹਦੇ ਬਾਪੂ ਹੀ ਨਹੀਂ ਸਾਰੀ
ਹੀ ਕਰਨੀ ਹੈ।
ਮੈਂ ਡੈਡੀ
ਸਾਰੀ ਸਾਰੀ ਦਿਹਾੜੀ
ਤੁਸੀਂ ਅੱਗੇ
ਇਹਨਾਂ ਦਾ।
ਟਰੈਕਟਰ ਵਾਹੁੰਦਾ।
ਆਓ।
ਅੱਛਾ, ਤੁਸੀਂ ਤੁਸੀਂ ਫਾਦਰ ਸਾਹਿਬ ਹੋ?
ਹਾਂਜੀ ਹਾਂਜੀ ਹਾਂਜੀ।
ਫਿਰ ਇਹ ਜੋ ਇਹ ਦੇਖੋ ਤੁਹਾਡੇ ਮੁੰਡੇ ਕਿੱਡੇ ਤਗੜੇ ਨੇ, ਕਈਆਂ ਦੇ ਤਾਂ ਬਹੁਤ ਨੁਕਸਾਨ ਜਾਂਦਾ ਹੈ, ਕਈ ਵਾਰ ਤਾਂ ਚੰਗੇ ਚੰਗੇ ਮਹਿਲ ਖਾਲੀ ਨੇ, ਮੁੰਡੇ ਨਹੀਂ ਮਿਲਦੇ।
ਸਹੀ ਗੱਲ,
ਨਹੀਂ ਮਿਲਦੇ, ਨਹੀਂ ਮਿਲਦੇ।
ਹਾਂ, ਤੁਸੀਂ ਇਹ ਦੇਖੋ ਤਗੜੇ ਖੜੇ ਆ।
ਕਿਰਪਾ ਮਹਾਰਾਜ ਦੀ, ਕਿਰਪਾ ਮਹਾਰਾਜ ਦੀ, ਉਹਦੀ ਉਹਨੇ ਦੇਣਾ ਸਭ ਕੁਝ, ਉਹਨੇ ਦੇਣਾ।
ਤੇ
ਕਮਾਈ ਕਰਾਂਗੇ ਫੇਰ ਬਣਾ ਲਾਂਗੇ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਹੂੰ
ਇਹ ਮਹਾਰਾਜ ਦੀ ਕਿਰਪਾ ਹੋਣੀ ਚਾਹੀਦੀ ਸਾਡੇ, ਵੱਡੀ ਗੱਲ ਇਹ ਆ।
ਸਹੀ ਗੱਲ।
ਤੁਸੀਂ ਵੀ ਬਿਲਕੁਲ ਤਿਆਰ ਨਹੀਂ ਹੋ ਕਿ ਕੋਈ ਜ਼ਮੀਨ ਦਾ ਟੋਟਾ ਵੇਚ ਕੇ ਦੁਬਾਰਾ ਖੜਾ ਕਰ ਲਈਏ।
ਮੈਂ ਨਾ ਅਸੀਂ ਕਮਾਈ ਹੱਥੀਂ ਕਰਾਂਗੇ, ਹੱਥੀਂ ਕੰਮ ਕਰਕੇ, ਅਸੀਂ ਹੱਥੀਂ ਗਿੱਝੇ ਆ ਕੰਮ ਕਰਨ ਨੂੰ, ਕਰਾਂਗੇ ਮਿਹਨਤ ਕਰਕੇ ਫੇਰ ਬਣਾਵਾਂਗੇ, ਕੋਈ ਗੱਲ ਨਹੀਂ।
ਹਾਂ,
ਫੇਰ ਕੀ ਆ, ਬਾਬੇ ਬੁੱਢੇ ਸਾਹਿਬ ਦੀ ਮਿਹਰ ਹੋਣੀ ਚਾਹੀਦੀ ਸਾਡੇ, ਬਸ ਉਹ ਨਗਰੀ ਉਹਦੀ ਹੋਣੀ ਚਾਹੀਦੀ ਆ, ਉੱਦਾਂ ਨਹੀਂ ਅਸੀਂ ਲਈਦੇ।
ਪਲਾਂ ਤੇ ਸਾਡੇ ਰੋਣਾ ਆਉਂਦਾ, ਪਲਾਂ 'ਚ ਅਸੀਂ ਹੱਸ ਪੈਂਦੇ ਆ। ਹੈਂ
ਇਦਾਂ ਹੀ ਆ, ਮੈਂ ਕਹਿ ਰਹੀ ਨਾ, ਮੈਂ ਤੇ ਆਪ ਉਹ ਜਰਨੀ ਦੇਖੀ ਹੈ ਕਿ ਇੱਕ ਮਿੰਟ 'ਚ ਤੁਸੀਂ ਢਾਈ ਜਾਂਦੇ ਹੋ ਵੀ ਖਰੇ ਖਤਮ ਹੋ ਗਏ ਆ, ਖਰੇ
ਹਾਂ,
ਕੋਈ ਗੱਲ ਨਹੀਂ, ਦੇਣੀ ਉਹਨੇ ਰੋਟੀ, ਸਭ ਕੁਝ ਉਹਨੇ ਦੇਣਾ।
ਪਤਾ ਹੀ ਨਹੀਂ ਕੁਛ ਨਹੀਂ ਰਿਹਾ, ਫਿਰ ਇੱਕਦਮ 'ਚ ਅਸੀਂ ਐ ਹੋ ਜਾਂਦੇ ਨਾ ਕਰ ਲਾਂਗੇ, ਸਾਰਾ ਕੁਝ ਕਰ ਲਾਂਗੇ। ਐਂ ਯਕੀਨ ਮੰਨਿਓ ਬਾਪੂ ਜੀ, ਮੈਂ ਇੱਕ ਸਾਲ ਪਹਿਲੇ ਆਪਣੀ ਮਦਰ, ਮੇਰੇ ਫਾਦਰ ਸਾਹਿਬ ਗੁਜ਼ਰ ਗਏ ਨੇ, ਤੇ ਮੈਂ ਆਪਣੀ ਮਦਰ ਨੂੰ ਆਪਣੇ ਨਾਲ ਇੱਥੇ ਮੋਹਾਲੀ ਰਹਿੰਦੀ ਹਾਂ, ਉਹਨਾਂ ਨੂੰ ਨਾਲ ਸ਼ਿਫਟ ਕੀਤਾ ਹੈ। ਤੇ ਮੈਂ ਉਹਨਾਂ ਨੂੰ ਇਹ ਕਹਿੰਦੀ ਸੀ, ਮੰਮੀ ਮੈਨੂੰ ਤਿੰਨ ਚਾਰ ਸਾਲ ਹੀ ਚਾਹੀਦੇ ਨੇ, ਮੈਂ ਸਭ ਕੁਝ ਬਣਾ ਦਾਂਗੀ, ਸਭ ਕੁਝ। ਤੇ ਪਰਮਾਤਮਾ ਇੰਨਾ ਦੇ ਰਿਹਾ ਹੈ, ਕਿਰਪਾ ਕਰ ਰਿਹਾ ਹੈ, ਮਤਲਬ ਇਹ ਹੁੰਦਾ ਹੈ।
ਮੈਂ ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਨਾ ਉਹ ਗੱਲ ਕਰਨੀ ਚਾਹੁੰਦੇ ਸੀ।
ਇਹਦਾ ਕਿਹਦਾ
ਤੁਹਾਡੇ ਸਾਹਮਣੇ ਮੈਡਮ ਹੈ, ਇਹਨਾਂ ਨਾਲ ਬਹੁਤ ਕੁਝ ਹੋਇਆ ਬਾਈ। ਇਹ ਮੈਡਮ ਰੋਏ ਵੀ ਨੇ।
ਨਹੀਂ ਰੋਕਿਆ ਮਨ,
ਇਹ ਅੱਜ ਨਹੀਂ, ਅੱਜ ਤੋਂ ਅਸੀਂ ਤਿੰਨ ਮਹੀਨੇ ਪਿੱਛੇ ਜਾ ਰਹੇ ਹਾਂ, ਗੁੱਸਾ ਨਾ ਕਰਿਓ, ਮੈਂ ਉਹ ਗੱਲ ਦਾ ਜ਼ਿਕਰ ਕਰ ਰਿਹਾ। ਇਹਨਾਂ ਨੇ ਬਹੁਤ ਹਾਲਾਤ ਮਾੜੇ ਦੇਖੇ ਆ, ਬਹੁਤ ਪ੍ਰੈਸ਼ਰਾਈਜ਼ ਹੋਏ। ਚਲੋ ਸਾਰੀਆਂ ਗੱਲਾਂ ਅਸੀਂ ਉਹ ਚੀਜ਼ਾਂ ਦੇ ਵਿੱਚ ਕਨਫਲਿਕਟ 'ਚ ਨਹੀਂ ਪੈਣਾ, ਪਰ ਇਸ ਅਸੀਂ ਸਾਡੀ ਇਕੱਲੀ ਧੀ, ਸਾਡੀ ਇਕੱਲੀ ਕੁੜੀ ਨੇ ਸਾਂਭ ਕੇ ਰੱਖਿਆ ਹੋਇਆ ਆਪਦੇ ਪਰਿਵਾਰ ਨੂੰ, ਔਰ ਐਡੇ ਵੱਡੇ ਸ਼ਹਿਰ 'ਚ ਖਰਚਾ ਚੱਲਣਾ ਸੌਖਾ ਨਹੀਂ ਹੁੰਦਾ।
ਬੜਾ ਔਖਾ ਜੀ, ਬੜਾ ਔਖਾ, ਬਹੁਤ ਔਖਾ ਜੀ। ਕੀ ਕਰਨਾ, ਸਾਨੂੰ ਗੱਲ ਨਹੀਂ ਆਉਂਦੀ, ਕਰੀਏ ਕੀ।
ਬਹੁਤ ਹੀ ਇਮੋਸ਼ਨਲ ਵੀਡੀਓ ਸੀ ਤੇ ਇਹ ਇੱਕ ਘਰ ਦੀ ਗੱਲ ਨਹੀਂ ਗੀ, ਅਗਰ ਦੇਖਿਆ ਜਾਵੇ ਤੇ ਇਹ ਅੱਜ ਕੱਲ੍ਹ ਪੰਜਾਬ ਦੇ ਵਿੱਚ ਘਰ ਘਰ ਦੀ ਗੱਲ ਹੈ। ਕੋਠੀ ਭਾਵੇਂ ਡੇਢ ਕਰੋੜ ਦੀ ਹੋਵੇ ਜਾਂ ਡੇਢ ਲੱਖ ਦੀ ਹੋਵੇ, ਉਹ ਬੰਦੇ ਦੀ ਸਾਰੀ ਜ਼ਿੰਦਗੀ ਲੱਗ ਜਾਂਦੀ ਉਹਨੂੰ ਬਣਾਉਣ ਵਾਸਤੇ। ਤੇ ਰੱਬ ਹੀ ਰਹਿਮ ਕਰੇ ਜਾਂ ਮਿਹਰ ਕਰੇ ਸਾਰੇ ਜਿਹੜੇ ਲੋਕ ਮੁਤਾਸਰੀਨ ਨੇ ਉਹਨਾਂ 'ਤੇ, ਤੇ ਰੱਬ ਹਿੰਮਤ ਦੇਵੇ ਸਭ ਨੂੰ। ਬਾਕੀ ਜਿਹੜੇ ਲੋਕ ਮਦਦ ਕਰ ਰਹੇ ਨੇ, ਉਹ ਕੋਸ਼ਿਸ਼ ਕਰ ਰਹੇ ਨੇ ਉਹਨਾਂ ਦੀ ਵਕਤੀ, ਤੇ ਉਹਨਾਂ ਨੂੰ ਵੀ ਸਲੂਟ ਹੈ, ਕਿਉਂਕਿ ਇਹ ਬੁਰਾ ਵਕਤ ਹੈ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਜੀ ਅਸੀਂ ਕੱਪੜੇ ਵੀ ਕਿਸੇ ਕੋਲ ਲੈ ਕੇ ਪਾ ਰਹੇ ਆ। ਜਿਹੜੇ ਲੋਕ ਕੱਲ੍ਹ ਤੱਕ ਜਾਂ ਅੱਜ ਤੋਂ ਦਸ ਦਿਨ ਪਹਿਲੇ ਤੱਕ ਏਸੀਆਂ 'ਚ ਤੇ ਇੱਕ ਮਤਲਬ ਕਿ ਲੈਵਿਸ਼ ਜ਼ਿੰਦਗੀ ਗੁਜ਼ਾਰ ਰਹੇ ਸੀ, ਤੇ ਅੱਜ ਦੂਸਰਿਆਂ ਦੇ ਕੱਪੜੇ ਪਾਉਣ 'ਤੇ ਹੋ ਗਏ। ਤੇ ਰੱਬ ਸਭ 'ਤੇ ਰਹਿਮ ਕਰੇ ਤੇ ਮੁਸ਼ਕਲ ਵਕਤ ਤੋਂ ਸਭ ਨੂੰ ਬਚਾਵੇ। ਹੁਣ ਦੋਸਤ ਇਹਨਾਂ 'ਤੇ ਮੁਸ਼ਕਲ ਵਕਤ 'ਤੇ ਜਿਹੜੇ ਲੋਕ ਮੁਤਾਸਰ ਹੋਏ ਨੇ, ਅਸੀਂ ਲੋਕ ਇਹ ਅੰਦਾਜ਼ਾ ਨਹੀਂ ਲਾ ਸਕਦੇ, ਇੱਕ ਪੱਖੇ ਥੱਲੇ ਬਹਿ ਕੇ ਜਾਂ ਏਸੀ ਥੱਲੇ ਬਹਿ ਕੇ ਇੱਕ ਬੰਦ ਕਮਰੇ 'ਚ ਮੋਬਾਇਲ ਹੱਥ 'ਚ ਫੜ ਕੇ ਅੰਦਾਜ਼ਾ ਨਹੀਂ ਲਾ ਸਕਦੇ ਕਿ ਲੋਕਾਂ ਦੀ ਜ਼ਿੰਦਗੀ 'ਤੇ ਕੀ ਗੁਜ਼ਰ ਰਹੀ ਹੈ। ਇਹ ਉੱਥੇ ਜਾਇਆਂ ਹੀ ਪਤਾ ਚੱਲਦਾ। ਤੇ ਜਿਹੜੇ ਜਿਹੜੇ ਲੋਕ ਉੱਥੇ ਇਮਦਾਦ ਵਾਸਤੇ ਨਿਕਲੇ ਹੋਏ ਨੇ, ਐਕਟਰ ਹੋ ਗਏ, ਸਿੰਗਰ ਹੋ ਗਏ, ਜਾਂ ਜਿਹੜੇ ਸੋਸ਼ਲ ਵਰਕਰ ਨੇ, ਜਾਂ ਲੋਕ ਆਪਣੀ ਮਦਦ ਆਪਣੇ ਤਹਿਤ ਉੱਥੇ ਪਹੁੰਚੇ ਹੋਏ ਨੇ ਤੇ ਲੋਕਾਂ ਦੀ ਮਦਦ ਕਰ ਰਹੇ ਨੇ, ਕਿਉਂਕਿ ਪੰਜਾਬੀ ਜਿਹੜੇ ਨਾ ਉਹ ਸ਼ੁਰੂ ਤੋਂ ਦੁਨੀਆ 'ਚ ਉਹਨਾਂ ਨੇ ਕਿਧਰੇ ਵੀ ਕੋਈ ਪੀੜਤਾ ਪਈ, ਕੋਈ ਮਸਲਾ ਪਿਆ ਨਾ, ਤੇ ਲੋਕਾਂ ਦੀ ਹੈਲਪ ਕੀਤੀ ਹੈ, ਮਦਦ ਕੀਤੀ ਹੈ। ਤੇ ਜਿਸ ਤਰ੍ਹਾਂ ਕਿ ਇਹਨਾਂ ਨੇ ਉਹ ਵੀਡੀਓ ਦੀ ਗੱਲ ਕਰ ਰਹੇ ਸੀ ਕਿ ਉਹ ਮੈਂ ਵੀਡੀਓ ਦੇਖੀ ਸੀ ਕਿ ਜਿਹਦੇ ਵਿੱਚ ਬਾਬਾ ਜੀ ਤਕਰੀਬਨ ਉਹਨਾਂ ਦੀ ਕੁਛ ਸੋਲਾਂ ਸਤਾਰਾਂ ਲੱਖ ਦੀ ਫਸਲ ਸੀ, ਉਹ ਕਹਿੰਦੇ ਜਿਹੜੀ ਸਾਡੀ ਤਬਾਹ ਹੋ ਗਈ, ਤੇ ਲੇਕਿਨ ਕੋਈ ਮਸਲਾ ਨਹੀਂ ਹੈਗਾ, ਚੜ੍ਹਦੀ ਕਲਾ 'ਚ। ਤੇ ਬਾਕੀ ਅੱਲਾ ਸਭ 'ਤੇ ਰਹਿਮ ਕਰੇ, ਮੁਸ਼ਕਲ ਵਕਤ ਹੈ, ਅੱਲਾ ਬੁਰੇ ਵਕਤ ਤੋਂ ਬਚਾਵੇ ਤੇ ਇਹਦੇ ਚੋਂ ਨਿਕਲਣ ਦੀ ਤੌਫੀਕ ਦੇਵੇ, ਰੱਬ ਸਾਨੂੰ ਹਿੰਮਤ ਦੇਵੇ ਜਿਹੜੇ ਲੋਕ ਉੱਥੇ ਮੁਤਾਸਰ ਨੇ, ਕਿਉਂਕਿ ਜਿਹੜਾ ਘਰ ਇੱਕ ਵਾਰੀ ਸਾਰੀ ਜ਼ਿੰਦਗੀ ਲੱਗ ਜਾਂਦੀ ਇੱਕ ਵਾਰੀ ਘਰ ਬਣਾਉਂਦਾ, ਇੱਕ ਨਸਲ ਇੱਕ ਵਾਰੀ ਘਰ ਬਣਾਉਂਦੀ ਹੈ, ਫਿਰ ਅਗਲੀ ਨਸਲ ਜਾ ਕੇ ਕੁਛ ਉਹਦੇ ਚੇਂਜਿੰਗਾਂ ਕਰਦੀ ਹੈ, ਬਣਾਉਂਦੀ ਹੈ, ਤੇ ਇੱਕ ਬੰਦੇ ਦੀ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਇਹਨਾਂ ਕੰਮਾਂ 'ਚ, ਘਰ ਬਣਾਉਂਦੇ, ਕਾਰੋਬਾਰ ਬਣਾਉਂਦੇ, ਤੇ ਜਿਹੜੇ ਮਿੰਟਾਂ 'ਚ ਲੋਕਾਂ ਦੇ ਤਬਾਹ ਹੋ ਗਏ ਨੇ, ਲੋਕਾਂ ਦੇ ਇਮੋਸ਼ਨ ਜਜ਼ਬਾਤ ਸਮਝਣੇ ਚਾਹੀਦੇ ਨੇ ਸਾਨੂੰ ਲੋਕਾਂ ਨੂੰ ਵੀ। ਉਹਨਾਂ ਦੀ ਜਿੰਨੀ ਕੋਸ਼ਿਸ਼ ਹੋ ਜਾਵੇ, ਜਿੰਨਾ ਉੱਥੇ ਅਸੀਂ ਜਾ ਕੇ ਹੈਲਪ ਕਰ ਸਕੀਏ ਜਾਂ ਕਿਸੇ ਦੇ ਥਰੂ ਕਰ ਸਕੀਏ, ਜਾਂ ਉਹ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਵਿੱਚ ਕੁਛ ਲੋਕ ਦੋ ਨੰਬਰ ਲੋਕ ਵੀ ਵਿੱਚ ਆਏ ਹੋਏ ਨੇ ਕਿ ਜਿਹੜੇ ਤਸਵੀਰਾਂ ਖਿੱਚ ਖੁੱਚ ਕੇ ਮੁਖ਼ਤਲਿਫ ਜਗ੍ਹਾ ਦੀਆਂ ਵਹਾ ਵਹੂ ਕੇ ਤੇ ਪੈਸਾ ਲੋਕਾਂ ਕੋਲ ਲੈ ਰਹੇ ਨੇ, ਜਾਂ ਜਿਹੜੇ ਅਦਾਰੇ ਬਣੇ ਨੇ ਉਹਨਾਂ ਕੋਲੋਂ ਪੈਸਾ ਲੈ ਲੂ ਕੇ ਤੇ ਮਤਲਬ ਕਿ ਚੋਰੀ ਹੈ, ਚੋਰੀ ਕਰ ਰਹੇ ਨੇ ਤੇ ਲੋਕਾਂ ਦੇ ਨਾਮ ਤੇ। ਯਾਰ ਇਸ ਤੋਂ ਇਹਦੇ ਨਾਲ ਤੇ ਨਾ ਖਾਓ ਤੇ ਚੰਗਾ। ਬਾਕੀ ਵੀਡੀਓ ਕਾਫੀ ਇਮੋਸ਼ਨਲ ਸੀ, ਅਗਰ ਦੋਸਤਾਂ ਨੂੰ ਪਸੰਦ ਆਈ ਤੇ channel ਨੂੰ Subscribe ਜ਼ਰੂਰ ਕਰਿਆ ਜੇ। ਮਿਲਾਂਗੇ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ, ਅੱਲਾਹ ਨਿਗਹਿਬਾਨ।